ਮਜੀਠਾ ਜਦੋਂ ਬਰੀ ਹਰ ਉੱਥੋਂ ਬੇਲ ਹੋ ਗਈ ਨਾ ਇਹਦੀ, ਤੇ ਬਾਹਰ ਆ ਕੇ ਬੜੀਆਂ ਨਕਲਾਂ ਕਰਦਾ ਸੀ, ਚੀ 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 ਕਰਦਾ ਸੀ, ਕਹਿੰਦਾ ਭਗਵੰਤ ਮਾਨ ਕਰਦਾ ਚੀ ਚੀ। ਤੇ ਹੁਣ ਜਦੋਂ ਅਗਲਿਆਂ ਨੇ ਫੜ ਕੇ ਸਿੱਟਿਆ ਅੰਦਰ, ਤੇ ਹੁਣ ਕਹਿੰਦਾ ਮੈਂ ਚੀਕਾਂ ਵੇਖੀ ਕਢਾਉਂਦਾ। ਚੀਕਾਂ ਤਾਂ ਪੁੱਤ ਤੇਰੀਆਂ ਕਢਾਤੀਆਂ ਅਗਲਿਆਂ ਨੇ, ਤੈਨੂੰ ਪਤਾ ਨਹੀਂ ਹੋਰ ਕਿਸੇ ਨੇ ਹੱਥ ਪਾਉਣਾ ਸੀ ਕਿ ਨਹੀਂ। ਤੁਸੀਂ ਤਾਂ ਰਲੇ ਸੀ ਕਾਂਗਰਸੀਆਂ ਨਾਲ ਤੇ ਅਕਾਲੀ ਤੇ ਕਾਂਗਰਸੀ, ਤੇ ਚੰਮ ਦੀਆਂ ਚਲਾ ਲੀਆਂ ਤੁਸੀਂ, ਨਾ ਉਹਨਾਂ ਨੇ ਤੁਹਾਨੂੰ ਹੱਥ ਲਾਇਆ ਨਾ ਤੁਸੀਂ ਉਹਨਾਂ ਨੂੰ ਲਾਇਆ। ਹੁਣ ਅਗਲੇ ਨੇ ਬਣਾਇਆ ਬੰਦੇ ਦਾ ਪੁੱਤ, ਹੁਣ ਆ ਗਈ ਨਾ ਅਕਲ ਟਿਕਾਣੇ। ਹੁਣ ਕਿੱਧਰ ਗਈਆਂ ਤੁਹਾਡੇ? ਤੇਰੇ ਪਿੱਛੇ ਤਾਂ ਕੋਈ ਅਕਾਲੀ ਦਲ ਠੋਕ ਕੇ ਖੜਾ ਹੀ ਨਹੀਂ। ਐਡਾ ਵੱਡਾ ਤੂੰ ਆਪਦੇ ਆਪ ਨੂੰ ਉਹ ਸਮਝਦਾ ਲੀਡਰ, ਤੇਰੇ ਪਿੱਛੇ ਤਾਂ ਨਾ ਕੋਈ ਸੁਖਬੀਰ ਬਾਦਲ ਖੜਾ ਢੰਗ ਨਾਲ, ਨਾ ਕੋਈ ਹੋਰ। ਉਹ ਤਾਂ ਡਰਦਾ ਹੀ ਨਹੀਂ ਬਾਹਰ ਨਿਕਲਦਾ ਸੁੱਖਾ ਤਾਂ। ਤੇ ਚੀ ਚੀ ਤੂੰ ਭਗਵੰਤ ਮਾਨ ਨੂੰ ਕਹਿੰਦਾ ਸੀ, ਚੀ ਚੀ ਤੁਹਾਡੀਆਂ ਸਾਰਿਆਂ ਦੀ ਚੀ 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 ਨਿਕਲੀ ਪਈ ਆ ਹੁਣ। ਤੇ ਤੁਹਾਡੇ ਹਜੇ ਤਾਂ ਦੇਖੋ ਜੇ ਸਬੂਤ ਕੋਈ ਮਿਲ ਗਿਆ ਫੇਰ ਨਹੀਂ ਹੁਣ ਤੂੰ ਛੇਤੀ ਆਉਂਦਾ ਬਾਹਰ, ਹੁਣ ਤੂੰ ਲੰਮਾ ਟਾਈਮ ਗਿਆ ਅੰਦਰ। ਤੇ ਜਿਹੜਾ ਤੂੰ ਤੁਸੀਂ ਲੋਕਾਂ ਦੇ ਧੀਆਂ ਪੁੱਤ ਉਜਾੜੇ ਆ ਨਾ ਚਿੱਟੇ 'ਚ, ਤੁਹਾਡਾ ਬੇੜਾ ਗਰਕ ਨਾ ਹੋਇਆ ਨਾ, ਹੋਇਆ ਹੀ ਪਿਆ ਵੈਸੇ ਤਾਂ। ਤੁਸੀਂ ਗੁਰੂ ਸਾਹਿਬ ਦੀ ਬੇਅਦਬੀ ਕਰਾਈਆਂ, ਤੁਸੀਂ ਮਾਫੀਆਂ ਬਿਨਾਂ ਮੰਗਿਆਂ ਦਿੱਤੀਆਂ, ਅਕਾਲ ਤਖਤ ਸਾਹਿਬ ਨੂੰ ਵਰਤਿਆ, ਤੁਹਾਡਾ ਬੇੜਾ ਗਰਕ ਨਾ ਹੋਇਆ ਨਾ, ਕੱਖ ਨਹੀਂ ਰਹਿਣਾ ਤੁਹਾਡਾ। ਗੁਰੂ ਸਾਹਿਬ ਨਾਲ ਜਿੰਨੇ ਮੱਥਾ ਲਾਇਆ ਉਹਦਾ ਕੱਖ ਨਹੀਂ ਰਿਹਾ ਤੇ ਤੁਹਾਡਾ ਵੀ ਕੱਖ ਨਹੀਂ ਰਹਿਣਾ। ਤੇ ਤੇਰੀ ਭੈਣ ਨੇ ਕਿਹਾ ਸੀ ਕਿ ਕੱਖ ਨਾ ਰਵੇ ਜਿੰਨੇ ਬੇਅਦਬੀ ਕਰਾਈ, ਪਰ ਉਹਨੇ ਇਹ ਨਹੀਂ ਕਿਹਾ ਕਿ ਬੇਅਦਬੀ ਕਰਨ ਵਾਲਿਆਂ ਦਾ ਜਿੰਨਾ ਸਾਥ ਦਿੱਤਾ, ਬਿਨਾਂ ਮੰਗੀ ਜਿੰਨਾ ਮਾਫੀ ਦਿੱਤੀ, ਇਹ ਸਾਰਿਆਂ ਦਾ ਕੱਖ ਨਾ ਰਵੇ ਤੇ ਰਹਿਣਾ ਕਿਸੇ ਦਾ ਕੱਖ ਨਹੀਂ ਤੁਹਾਡਾ। ਹੁਣ ਧੱਕੇ ਖਾਂਦੇ ਫਿਰਦੇ ਹੋ ਨਾ, ਕਿੱਥੇ ਸਰਦਾਰੀ ਕਰਦੇ ਸੀ, ਪੰਜਾਬ ਤੇ ਰਾਜ ਕਰਦੇ ਸੀ, ਰੋਇਲ ਸਟੇਟ ਦੇ ਉੱਤੇ ਰਾਜ ਕਰਦੇ ਸੀ ਤੁਸੀਂ, ਗੁਰੂ ਦੇ ਸਿੰਘਾਂ ਦੇ ਉੱਤੇ ਰਾਜ ਕਰਦੇ ਸੀ, ਪੰਜਾਬ ਦੀ ਧਰਤੀ ਤੇ ਰਾਜ ਕਰਦੇ ਸੀ। ਹੁਣ ਧੱਕੇ ਖਾਂਦੇ ਫਿਰਦੇ ਹੋ ਨਾ, ਤੇ ਐਂ ਹੀ ਧੱਕੇ ਸਾਰੀ ਉਮਰ ਹੁਣ ਖਾਓਗੇ ਤੁਸੀਂ। ਜੇ ਤੁਹਾਡਾ ਕੋ ਬਣ ਗਿਆ, ਗੁਰੂ ਦੀ ਕਲਾ ਇਹ ਵਰਤ ਰਹੀ ਹੈ ਜੋ ਤੁਸੀਂ ਹੁਣ ਧੱਕੇ ਖਾ ਰਹੇ ਹੋ ਨਾ ਜੇਲ੍ਹਾਂ 'ਚ, ਹਜੇ ਤਾਂ ਸੁੱਖੇ ਦੀ ਵਾਰੀ ਆਉਣੀ ਹੈ। ਇਹ ਗੁਰੂ ਸਾਹਮਣੇ ਇਹੀ ਕਲਾ ਹੁੰਦੀ ਗੁਰੂ ਸਾਹਿਬ ਦੀ ਜੋ ਵਰਤਾ ਰਹੇ ਆ ਨਾ। ਤੇ ਤੁਹਾਨੂੰ ਸਮਝ ਪਤਾ ਨਹੀਂ ਆਈ ਕਿ ਨਹੀਂ ਆਈ, ਸੰਗਤ ਨੂੰ ਆ ਰਹੀ ਹੈ ਸਮਝ। ਤੇ ਗੁਰੂ ਸਾਹਿਬ ਦੀ ਜੋ ਕਲਾ ਵਰਤ ਰਹੀ ਹੈ ਉਹਨੂੰ ਬਿਲਕੁਲ ਸਮਝ ਰਹੇ ਆ ਲੋਕ ਆਪਣੇ ਪੰਜਾਬ ਦੇ।
ਜੇ ਤੁਸੀਂ ਸੱਚੇ ਹੁੰਦੇ ਜਾਂ ਚੰਗੇ ਕੰਮ ਕੀਤੇ ਹੁੰਦੇ ਨਾ, ਤੇ ਤੁਹਾਡੇ ਨਾਲ ਕਦੇ ਇਦਾਂ ਤੁਸੀਂ ਸਾਫ਼ ਨਾ ਹੁੰਦੇ। ਤੁਹਾਡਾ ਇੱਕ ਹੀ ਐਮਐਲਏ ਜਿੱਤਿਆ, ਉਹ ਵੀ ਮਜੀਠੇ ਦੀ ਵਾਈਫ। ਤੇ ਜੇ ਤੁਸੀਂ ਪੰਜਾਬ ਦਾ ਭਲਾ ਕੀਤਾ ਹੁੰਦਾ ਜਾਂ ਸਿੱਖੀ ਦੇ ਲਈ ਕੁਝ ਕੰਮ ਕੀਤਾ ਹੁੰਦਾ, ਤੁਸੀਂ ਕਿਸੇ ਚੀਜ਼ ਤੇ ਖਰੇ ਉਤਰੇ ਹੋ? ਦੇਖ ਲਓ, ਪੰਜਾਹ ਸਾਲ ਦੀ ਪੋਲਿਟਿਕਸ ਆ ਤੇਰੇ ਪਿਓ ਦੀ, ਵੱਡੇ ਬਾਦਲ ਦੀ, ਤੇ ਉਹਨੇ ਵਾਅਦਾ ਕੀਤਾ ਕਿ ਮੈਂ ਟਰੁੱਥ ਕਮਿਸ਼ਨ ਬਣਾ ਕੇ ਤੇ ਇਹ ਜਿੰਨੇ ਆਪਣੇ ਫੇਕ ਐਨਕਾਊਂਟਰ ਹੋਏ ਜਾਂ ਜੋ ਵੀ ਕੁਝ ਉਸ ਸਮੇਂ ਹੋਇਆ, ਇਹਦੀ ਸਾਰੇ ਦੀ ਇਨਕੁਆਇਰੀ ਕਰਾ ਕੇ ਮੈਂ ਵਾਈਟ ਪੇਪਰ ਜਾਰੀ ਕਰੂੰਗਾ ਤੇ ਇਹਨਾਂ ਨੂੰ ਡੇ ਟੂ ਡੇ ਹੀਅਰਿੰਗ ਕਰਕੇ ਤੇ ਇਹਦਾ ਮੈਂ ਨਿਚੋੜ ਕੱਢ ਦੂੰਗਾ ਦੋ ਦੋ ਤਿੰਨਾਂ ਮਹੀਨਿਆਂ 'ਚ। ਤੇ ਦੇਖ ਲਓ, ਚਾਲੀ ਪੰਜ ਵਾਰ ਮੁੱਖ ਮੰਤਰੀ ਬਣ ਗਿਆ, ਪੰਜ ਵਾਰ ਪਾਵਰ 'ਚ ਆਉਣ ਤੋਂ ਬਾਵਜੂਦ ਉਹ ਕਿਸੇ ਚੀਜ਼ ਦਾ ਇਹਨੇ ਨਾਂ ਨਹੀਂ ਲਿਆ ਬਾਅਦ ਚ। ਤੇ ਜੇ ਕਦੇ ਸਿੱਖਾਂ ਨੇ ਡਿਮਾਂਡ ਕੀਤੀ ਵੀ ਤੁਸੀਂ ਵਾਅਦਾ ਕੀਤਾ ਸੀ ਤੇ ਕਰੋ ਹੁਣ ਹੱਲ ਕੱਢੋ, ਇਹਨਾਂ ਨੇ ਦਰਬਾਰ ਸਾਹਿਬ ਦੇ ਵਿੱਚ ਕਿੰਨੇ ਐਗਜ਼ੈਕਟ ਬੰਦੇ ਸ਼ਹੀਦ ਹੋਏ ਆ, ਉਹਨਾਂ ਦੀ ਕੋਈ ਡਿਟੇਲ ਨਹੀਂ ਕੱਢੀ ਅਜੇ ਤੱਕ। ਪੰਜ ਸੌ ਕੁਛ ਬੰਦੇ ਰਿਕਾਰਡ ਤੇ ਆ ਤੇ ਉੱਥੇ ਬੰਦਾ ਘੱਟੋ ਘੱਟ ਮਰਿਆ ਸੱਤ ਅੱਠ ਹਜ਼ਾਰ, ਤੇ ਇਹ ਉਹਦੇ ਵਿੱਚ ਚਾਰ ਸੌ ਤੇ ਅੱਸੀ ਕੇ ਬਿਆਸੀ ਦੇ ਕਰੀਬ ਕਹਿੰਦੇ ਫੌਜੀ ਸ਼ਹੀਦ ਹੋਏ ਤੇ ਫੌਜੀ ਵੀ ਜ਼ਿਆਦੇ ਮਰੇ ਆ, ਤੇ ਜੋ ਸਿੰਘ ਸ਼ਹੀਦ ਹੋਏ ਆ ਉਹ ਘੱਟ ਤੋਂ ਘੱਟ ਪੰਜ ਹਜ਼ਾਰ ਦੇ ਆਸ-ਪਾਸ, ਪੰਜ ਤੋਂ ਦਸ ਦੇ ਵਿੱਚ ਵਿੱਚ ਅੰਕੜਾ ਹੋਊਗਾ ਜੋ ਸੰਗਤ ਉੱਥੇ ਆਈ ਸੀ। ਤੇ ਇਹਨੇ ਬਾਅਦ ਚ ਜਦੋਂ ਸਿੰਘਾਂ ਨੇ ਕਿਹਾ ਵੀ ਤੁਸੀਂ ਹੁਣ ਕਿਹਾ ਵਾਅਦਾ ਕੀਤਾ ਸੀ ਤੇ ਇਹਦਾ ਨਿਚੋੜ ਕੱਢੋ, ਕਹਿੰਦਾ ਉਹ ਮਰੇ ਮੁਰਦੇ ਨਹੀਂ ਉਖੇੜੀ ਦੇ, ਇਹ ਨਹੀਂ ਕੁਛ ਹੋਣਾ ਹੁਣ, ਇਹ ਜਿਹੜਾ ਸਮਾਂ ਲੰਘ ਗਿਆ ਇਹਦੀ ਨਾ ਹੁਣ ਗੱਲ ਕਰੋ ਤੇ ਅੱਗੇ ਵਧੋ। ਤੇ ਸਿੱਖਾਂ ਨੇ ਵੇਖ ਲਓ ਫਿਰ ਵੀ ਸਬਰ ਕਰਕੇ ਵੀ ਚਲੋ ਸਿੱਖ ਆ, ਅਕਾਲੀ ਦਲ ਆ, ਵੀ ਸ਼ਾਇਦ ਪੰਜਾਬ ਦਾ ਭਲਾ ਕਰ ਦੇਵੇ, ਸ਼ਾਇਦ ਕੋਈ ਨਾ ਕੋਈ ਇਹਦਾ ਚੰਗੇ ਦਿਨ ਕੱਢ ਆ ਜਾਣ ਪੰਜਾਬ ਤੇ। ਪਰ ਸਾਰਾ ਕੁਝ ਇਹਨਾਂ ਨੇ ਮਲੀਆਮੇਟ ਕਰਤਾ। ਤੇ ਹੁਣ ਜੇ ਥੋੜੀ ਬਹੁਤ ਅਜੇ ਆਸ ਦੀ ਉਮੀਦ ਜਾਗੀ ਹੈ ਪੰਜਾਬੀਆਂ ਨੂੰ ਕਿ ਸ਼ਾਇਦ ਜੋ ਸਾਡੇ ਬੱਚੇ ਮਾਰੇ ਇਹਨਾਂ ਨੇ ਚਿੱਟੇ ਨਾਲ, ਸ਼ਾਇਦ ਕੋਈ ਹੱਲ ਨਿਕਲ ਆਵੇ, ਤੇ ਹੁਣ ਚੀਕਾਂ ਮਾਰ ਰਹੇ ਆ।
ਤੇ ਜੇ ਇਹਦਾ ਹੱਲ ਨਿਕਲ ਆਇਆ ਤੇ ਇਹ ਰਹਿ- ਇਹਦੀ ਨੂੰ ਸਜ਼ਾ ਹੋ ਗਈ, ਕਨਵਿਕਟ ਹੋ ਗਿਆ ਏ, ਤੇ ਭਗਵੰਤ ਮਾਨ ਨੂੰ ਯਾਦ ਰੱਖਿਆ ਜਾਊਗਾ ਕਿ ਐਡੇ ਵੱਡੇ ਕੇਸ ਦੇ ਵਿੱਚ, ਜਿਹਦੇ ਵਿੱਚ ਤਿੰਨ ਸਰਕਾਰਾਂ ਬਦਲ ਗਈਆਂ ਹੋਣ, ਤੇ ਕਿਸੇ ਨੇ ਪੱਕੇ ਪੈਰੀ ਹੱਥ ਪਾਇਆ ਤੇ ਉਹ ਭਗਵੰਤ ਮਾਨ ਨੇ ਪਾਇਆ। ਤੇ ਜੇ ਇਹਨਾਂ ਨੇ ਵੀ ਕੱਖ ਨਾ ਕੀਤਾ ਤੇ ਜਿਵੇਂ ਦੂਜੇ ਰੁੜ ਗਏ, ਇਹ ਵੀ ਰੁੜ ਜਾਣਗੇ। ਫਿਰ ਦੂਜੇ ਤਾਂ ਅਜੇ ਫਿਰ ਵੀ ਮਾੜਾ ਮੋਟਾ ਸਾਹ ਲੈਂਦੇ ਆ, ਤੇ ਇਹ ਤਾਂ ਸਦਾ ਲਈ ਖਾਤਮੇ ਵੱਲ ਨੂੰ ਜਾਣਗੇ। ਤੇ ਇਹ ਸਮਝ ਲੈਣ ਪੰਜਾਬੀਆਂ ਦੇ ਸੁਭਾਅ ਨੂੰ। ਭਗਵੰਤ ਮਾਨ ਖੁਦ ਇਹਨਾਂ ਦੇ ਵਿੱਚ ਹੀ ਰਿਹਾ ਪੰਜਾਬੀਆਂ ਦੇ, ਤੇ ਪਰ ਤਿੰਨ ਸਾਲ ਦਾ ਜੋ ਟਰੈਕ ਰਿਕਾਰਡ ਦੇਖੀਏ ਤੇ ਉਹ ਵੀ ਇਹਨਾਂ ਵਰਗਾ ਹੀ ਆ ਜਿਵੇਂ ਅਕਾਲੀ ਕਾਂਗਰਸੀਆਂ ਦਾ ਸੀ। ਤੇ ਅੱਗੇ ਜੇ ਫਿਊਚਰ ਪੰਜਾਬ ਦੇ ਵਿੱਚ ਸਰਕਾਰ 'ਚ ਦੁਬਾਰਾ ਆਉਣਾ ਤੇ ਇਹ ਸਾਰੇ ਕੰਮ ਕਰੋ। ਮਜੀਠੇ ਨੂੰ ਸ- ਘੱਟ ਤੋਂ ਘੱਟ ਸਜ਼ਾ ਹੋਣੀ ਚਾਹੀਦੀ, ਕਨਵਿਕਟ ਹੋਣਾ ਚਾਹੀਦਾ, ਪਤਾ ਤਾਂ ਲੱਗੇ ਨਾ ਇਹ ਬੰਦਾ ਵਾਕਈ ਇਹਨੇ ਮਾੜੇ ਕੰਮ ਕੀਤੇ ਆ। ਲੋਕਾਂ ਨੂੰ ਤਾਂ ਪਤਾ ਹੀ ਹੈ, ਪਰ ਕੋਰਟ ਦੇ ਕਾਨੂੰਨ ਦੇ ਰਾਹੀਂ ਜੋ ਸੱਚ ਸਾਹਮਣੇ ਆਉਣਾ, ਉਹ ਉਹ ਆਉਣਾ ਚਾਹੀਦਾ। ਵੈਸੇ ਲੋਕਾਂ ਨੂੰ ਤਾਂ ਪਤਾ ਹੀ ਹੈ। ਸਾਡੇ ਨਾਲ ਜੁੜੇ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। Thank you, ਸਤਿ ਸ਼੍ਰੀ ਅਕਾਲ।